ਸਤਿ ਸ਼੍ਰੀ ਅਕਾਲ, ਟੌਪ ਦਸ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਮਹਾਂਕੁੰਭ ਵਿੱਚ ਮਚੀ ਭਗਦੜ, ਅਚਾਨਕ ਬੇਕਾਬੂ ਹੋਈ ਸਥਿਤੀ, ਕਈ ਸ਼ਰਧਾਲੂਆਂ ਦੇ ਜ਼ਖਮੀ ਹੋਣ ਦੀ ਖਬਰ, ਕੁਝ ਸ਼ਰਧਾਲੂਆਂ ਦੀ ਮੌਤ ਦੀ ਵੀ ਆਸ਼ੰਕਾ। ਮੌਤਾਂ ਬਾਰੇ ਅਜੇ ਨਹੀਂ ਹੋਈ ਕੋਈ ਅਧਿਕਾਰਤ ਪੁਸ਼ਟੀ। ਬੈਰੀਕੇਡਿੰਗ ਟੁੱਟਣ ਕਾਰਨ ਸੁੱਤੇ ਸ਼ਰਧਾਲੂਆਂ ਤੇ ਚੜ੍ਹੇ ਲੋਕ। ਲੁਧਿਆਣਾ ਦੇ ਹਲਵਾਰਾ ਏਅਰਪੋਰਟ ਤੋਂ ਜਲਦ ਸ਼ੁਰੂ ਹੋਣਗੀਆਂ ਉਡਾਨਾਂ। ਏਅਰ ਇੰਡੀਆ ਸ਼ੁਰੂ ਕਰਨ ਜਾ ਰਹੀ ਹੈ ਉਡਾਨਾਂ। ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਐਮਪੀ ਡਾਕਟਰ ਅਮਰ ਸਿੰਘ ਨੇ ਦਿੱਤੀ ਜਾਣਕਾਰੀ। ਸ਼ਹੀਦ ਕਰਤਾਰ ਸਿੰਘ ਸਰਾਭਾ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਉਡਾਨਾਂ ਦੇ ਲਈ ਵਿਸਤਾਰਾ, ਇੰਡੀਗੋ ਅਤੇ ਹੋਰ ਏਅਰਲਾਈਨਜ਼ ਨਾਲ ਕੀਤੀ ਜਾ ਰਹੀ ਗੱਲਬਾਤ। ਰਜਿੰਦਰਾ ਹਸਪਤਾਲ ਪਟਿਆਲਾ ਵਿੱਚ ਬਿਜਲੀ ਗੁੱਲ ਹੋਣ ਦੇ ਮਾਮਲੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸਖਤ। ਪੰਜਾਬ ਸਰਕਾਰ ਨੂੰ ਹਲਫਨਾਮਾ ਦਾਇਰ ਕਰਕੇ ਪਾਵਰ ਬੈਕਅਪ ਹੋਣ ਜਾਂ ਨਾ ਹੋਣ ਬਾਬਤ ਸਪਸ਼ਟ ਕਰਨ ਦੇ ਦਿੱਤੇ ਨਿਰਦੇਸ਼। ਹਾਈ ਕੋਰਟ ਦੀ ਵਕੀਲ ਸੁਨੈਨਾ ਨੇ ਦਾਇਰ ਕੀਤੀ ਸੀ ਪਟੀਸ਼ਨ। ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਿਲੀ ਤੀਹ ਦਿਨ ਦੀ ਫਰਲੋ। ਚਾਰ ਸਾਲਾਂ ਵਿੱਚ ਰਾਮ ਰਹੀਮ ਨੂੰ ਮਿਲੀ ਬਾਰ੍ਹਵੀਂ ਵਾਰ ਪੈਰੋਲ ਜਾਂ ਫਿਰ ਫਰਲੋ। ਸਜ਼ਾ ਦੌਰਾਨ ਪਹਿਲੀ ਵਾਰ ਮਿਲੀ ਡੇਰਾ ਸਿਰਸਾ ਜਾਣ ਦੀ ਇਜਾਜ਼ਤ। ਦਸ ਦਿਨ ਡੇਰਾ ਸਿਰਸਾ ਠਹਿਰਨ ਤੋਂ ਬਾਅਦ ਯੂਪੀ ਦੇ ਬਾਗਪਤ ਆਸ਼ਰਮ ਜਾਵੇਗਾ ਰਾਮ ਰਹੀਮ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਰਾਮ ਰਹੀਮ ਦੀ ਫਰਲੋ ਉੱਤੇ ਜਤਾਇਆ ਇਤਰਾਜ਼। ਅੰਮ੍ਰਿਤਸਰ ਦੀ ਗੁਮਟਾਲਾ ਪੁਲਿਸ ਚੌਕੀ ਉੱਤੇ ਗ੍ਰਨੇਡ ਸੁੱਟਣ ਵਾਲੇ ਦੋ ਅਪਰਾਧੀ ਕਾਬੂ। ਐਸਐਸਓਸੀ ਅੰਮ੍ਰਿਤਸਰ ਨੇ ਬੱਗਾ ਸਿੰਘ ਅਤੇ ਪੁਸ਼ਕਰਨ ਸਿੰਘ ਨੂੰ ਕੀਤਾ ਗ੍ਰਿਫਤਾਰ। ਹੈਂਡ ਗ੍ਰਨੇਡ, ਦੋ ਪਿਸਤੌਲ ਤੇ ਕਾਰਤੂਸ ਵੀ ਹੋਏ ਬਰਾਮਦ। ਅਮਰੀਕਾ ਬੈਠੇ ਗੈਂਗਸਟਰ ਹੈਪੀ ਪਾਸੀਆ ਤੇ ਨਸ਼ਾ ਤਸਕਰ ਸਰਵਣ ਭੋਲਾ ਲਈ ਕਰਦੇ ਸਨ ਕੰਮ। ਵਿਵੇਕ ਪ੍ਰਤਾਪ ਸਿੰਘ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਪ੍ਰਮੁੱਖ ਸਕੱਤਰ ਨਿਯੁਕਤ। ਪੰਜਾਬ ਸਰਕਾਰ ਨੇ ਉੱਨੀ ਸੌ ਛਿਆਨਵੇਂ ਬੈਚ ਦੇ ਆਈਏਐਸ ਅਧਿਕਾਰੀ ਨੂੰ ਦਿੱਤੀ ਵੱਡੀ ਜ਼ਿੰਮੇਵਾਰੀ। ਪੰਜਾਬ ਸਰਕਾਰ ਦੇ ਮੁੱਖ ਸਕੱਤਰ ਕੇ ਏ ਪੀ ਸਿਨਹਾ ਨੇ ਜਾਰੀ ਕੀਤੇ ਨਿਰਦੇਸ਼। ਅੰਮ੍ਰਿਤਸਰ ਮੇਅਰ ਦੇ ਮਾਮਲੇ ਉੱਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਕੋਲ ਪਹੁੰਚਿਆ ਕਾਂਗਰਸ ਦਾ ਵਫਦ। ਮੇਅਰ ਦੀ ਚੋਣ ਲਈ ਪੰਜਾਬ ਸਰਕਾਰ ਉੱਤੇ ਲੋਕਤੰਤਰ ਦਾ ਘਾਣ ਕਰਨ ਦਾ ਲਾਇਆ ਦੋਸ਼, ਸੌਂਪਿਆ ਮੰਗ ਪੱਤਰ। ਜਮਹੂਰੀ ਢੰਗ ਨਾਲ ਚੋਣਾਂ ਦੁਬਾਰਾ ਕਰਵਾਉਣ ਦੀ ਕੀਤੀ ਮੰਗ। ਵਫਦ ਵਿੱਚ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਐਮਪੀ ਗੁਰਜੀਤ ਔਜਲਾ ਤੇ ਕਾਂਗਰਸ ਦੇ ਸੀਨੀਅਰ ਲੀਡਰ ਸ਼ਾਮਲ। ਇਸਰੋ ਨੇ ਲਾਂਚ ਕੀਤਾ ਸੌਵਾਂ ਮਿਸ਼ਨ। ਸ਼੍ਰੀ ਹਰੀਕੋਟਾ ਪੁਲਾੜ ਕੇਂਦਰ ਤੋਂ ਭਾਰਤੀ ਪੁਲਾੜ ਖੋਜ ਸੰਗਠਨ ਨੇ ਜੀਐਲਐਸਵੀ ਰਾਕੇਟ ਦੇ ਜ਼ਰੀਏ ਨੈਵੀਗੇਸ਼ਨ ਸੈਟਲਾਈਟ ਕੀਤਾ ਲਾਂਚ। ਸਵੇਰੇ ਛੇ ਵੱਜ ਕੇ ਤੇਈ ਮਿੰਟ ਤੇ ਹੋਈ ਲਾਂਚਿੰਗ। ਪਰਾਲੀ ਪ੍ਰਬੰਧਨ ਲਈ ਤਿੰਨ ਮੈਂਬਰੀ ਕੇਂਦਰੀ ਟੀਮ ਪਹੁੰਚੀ ਪੰਜਾਬ। ਪਰਾਲੀ ਆਧਾਰਿਤ ਪਾਵਰ ਪ੍ਰੋਜੈਕਟਾਂ ਲਈ ਨਵੇਂ ਰਾਹ ਤਲਾਸ਼ਣ ਦੀ ਕਰੇਗੀ ਖੋਜ। ਅਫਸਰਾਂ ਨਾਲ ਮੀਟਿੰਗ ਤੋਂ ਬਾਅਦ ਦੇਖੇ ਜਾਣਗੇ ਬਰਨਾਲਾ ਅਤੇ ਮਾਨਸਾ ਦੇ ਬਾਇਓਮਾਸ ਪਾਵਰ ਪ੍ਰੋਜੈਕਟ। ਕੇਂਦਰੀ ਟੀਮ ਦੇ ਵਿੱਚ ਡਾਕਟਰ ਸੰਗੀਤਾ ਐਮ ਕਸਤੂਰੇ, ਐਸ ਕੇ ਸ਼ਾਹੀ ਤੇ ਪ੍ਰਤਿਭਾ ਮੋਹਨ ਬਾਰੀਕ ਸ਼ਾਮਿਲ।
ਅਮਰੀਕਾ ਲਾਸ ਏਂਜਲਸ ਵਿੱਚ ਅੱਗ ਪੀੜਤਾਂ ਲਈ ਸਿੱਖ ਸੰਸਥਾ ਆਈ ਅੱਗੇ, ਲੋਕਾਂ ਨੂੰ ਵੰਡੀ ਜਾ ਰਹੀ ਹੈ ਮੁਫਤ ਭੋਜਨ ਅਤੇ ਜ਼ਰੂਰੀ ਵਸਤਾਂ ਦੀ ਸਮੱਗਰੀ। ਲੈਟਸ ਸ਼ੇਅਰ ਮੀਲ ਸੰਸਥਾ ਦੇ ਵਲੰਟੀਅਰ ਕਰ ਰਹੇ ਨੇ ਸੇਵਾ। ਪਿਛਲੇ ਸਾਲਾਂ ਦੌਰਾਨ ਦਸ ਲੱਖ ਤੋਂ ਵੱਧ ਲੋਕਾਂ ਨੂੰ ਛਕਾ ਚੁੱਕੇ ਨੇ ਮੁਫਤ ਭੋਜਨ, ਨਾਲ ਹੀ ਵੰਡੀਆਂ ਜਾ ਰਹੀਆਂ ਨੇ ਬੱਚਿਆਂ ਅਤੇ ਵੱਡਿਆਂ ਲਈ ਜ਼ਰੂਰੀ ਵਸਤਾਂ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।